ਸਤਿ ਸ਼੍ਰੀ ਅਕਾਲ ਜੀ। ਮੋਟੀਵੇਸ਼ਨਲ ਬਾਤੇਂ ਚੈਨਲ ਦੇਖਦੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਲੰਧਰ ਵਿੱਚ ਪੰਜਾਬ ਸਬੋਰਡੀਨੇਟਡ ਸਰਵਿਸ ਫੈਡਰੇਸ਼ਨ ਵੱਲੋਂ ਇੱਕ ਮਹਾ ਰੈਲੀ ਕੀਤੀ ਗਈ, ਜਿਸ ਵਿੱਚ ਸਰਕਾਰ ਖਿਲਾਫ ਜਿੰਨੇ ਵੀ ਮੁਲਾਜ਼ਮ ਦੁਖੀ ਹਨ, ਹਰ ਡਿਪਾਰਟਮੈਂਟ ਦੇ ਮੁਲਾਜ਼ਮ ਅੱਜ ਇਸ ਰੈਲੀ ਵਿੱਚ ਬਹੁਤ ਵੱਡੀ ਮਾਤਰਾ ਵਿੱਚ ਸ਼ਮੂਲੀਅਤ ਕੀਤੀ ਹੈ, ਕਿਉਂਕਿ ਸਾਰੇ ਮੁਲਾਜ਼ਮ, ਹਰ ਵਰਗ ਇਸ ਸਰਕਾਰ ਤੋਂ ਦੁਖੀ ਹੈ ਕਿ ਸਰਕਾਰ ਨੇ ਜਿਹੜੇ ਆਪਣੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਕਹਿੰਦੀ ਸੀ ਕਿ ਜਦੋਂ ਸਾਡੀ ਸਰਕਾਰ ਆਊ ਤਾਂ ਅਸੀਂ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਆਸ਼ਾ ਵਰਕਰਾਂ ਦੇ ਦੇ ਜਿੰਨੇ ਵੀ ਭੱਤੇ ਹੈ ਉਹ ਅਸੀਂ ਲਗਾਵਾਂਗੇ, ਮਿਡ ਡੇ ਮੀਲ ਦਾ ਜਿਹੜੀ ਤਨਖਾਹ ਹੈ ਉਹ ਅਸੀਂ ਵਧਾਵਾਂਗੇ, ਪਰ ਸਿਰਫ ਲਾਰਿਆਂ ਨਾਲ ਹੀ ਟਾਈਮ ਟਪਾਈ ਜਾ ਰਹੀ ਹੈ, ਕਰਦੀ ਕੁਛ ਵੀ ਨਹੀਂ ਪਈ। ਸੋ ਮੁਲਾਜ਼ਮ ਦੁਖੀ ਹੋ ਕੇ ਹੀ ਸੰਘਰਸ਼ ਦਾ ਰਾਹ ਅਪਣਾਉਂਦੇ ਹਨ। ਇਸੇ ਕਰਕੇ ਹੀ ਅੱਜ ਜਿਹੜੀ ਰੈਲੀ ਕੀਤੀ ਗਈ ਹੈ ਉਹ ਸਰਕਾਰ ਨੂੰ ਯਾਦ ਕਰਾਉਣ ਵਾਸਤੇ ਕਿ ਤੁਸੀਂ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਤੁਸੀਂ ਹਾਲੇ ਤੱਕ ਕਿਉਂ ਨਹੀਂ ਕੀਤੇ, ਤੁਹਾਡਾ ਸਮਾਂ ਵੀ ਥੋੜ੍ਹਾ ਰਹਿ ਗਿਆ ਹੈ। ਜੇ ਤੁਸੀਂ ਹੁਣ ਵੀ ਕੁਛ ਨਹੀਂ ਕੀਤਾ ਤਾਂ ਹੋ ਸਕਦਾ ਹੈ ਆਉਣ ਵਾਲੀਆਂ ਜਿਹੜੀਆਂ ਚੋਣਾਂ ਦੋ ਹਜ਼ਾਰ ਸਤਾਈ ਵਿੱਚ ਹੈ, ਮੁਲਾਜ਼ਮ ਅਤੇ ਕਿਸਾਨ ਵੀ ਇਸ ਦਾ ਜਵਾਬ ਤੁਹਾਨੂੰ ਜ਼ਰੂਰ ਦੇ ਸਕਦੇ ਹਨ। ਸਰਕਾਰ ਮੁਲਾਜ਼ਮ ਵਿਰੋਧੀ ਕਈ ਨੀਤੀਆਂ ਲੈ ਕੇ ਆ ਰਹੀ ਹੈ, ਫਿਰ ਮੁਲਾਜ਼ਮ ਕੀ ਕਰੇ ਅਤੇ ਫਿਰ ਉਹਨਾਂ ਨੂੰ ਸੜਕਾਂ 'ਤੇ ਉਤਰਨਾ ਹੀ ਪੈਂਦਾ ਹੈ। ਸੋ ਅੱਜ ਜਿੰਨੀ ਸ਼ਮੂਲੀਅਤ ਮੁਲਾਜ਼ਮਾਂ ਨੇ, ਹਰ ਵਰਗ ਨੇ ਇਸ ਰੈਲੀ ਵਿੱਚ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਹਰ ਜਿੰਨੇ ਵੀ ਪ੍ਰਧਾਨ, ਜਿੰਨੇ ਵੀ ਬੁਲਾਰੇ ਇਸ ਸਟੇਜ ਤੋਂ ਬੋਲੇ ਹਨ, ਦੁਖੀ ਹਿਰਦੇ ਨਾਲ ਹੀ ਬੋਲੇ ਹਨ ਕਿ ਸਰਕਾਰਾਂ ਕਹਿੰਦੀਆਂ ਕੁਛ ਹੈ ਅਤੇ ਕਰਦੀਆਂ ਕੁਛ ਹੈ। ਤੁਸੀਂ ਵੀਡੀਓ ਦੇਖੋ ਕਿ ਮੁਲਾਜ਼ਮਾਂ ਦੇ ਕਿੰਨੇ ਭੱਤੇ, ਕਿੰਨੀਆਂ ਗੱਲਾਂ ਸਰਕਾਰ ਕਹਿ ਕਹਿ ਕੇ ਹਵਾ ਵਿੱਚ ਹੀ ਉਡਾਈ ਜਾਂਦੀ ਹੈ, ਕਰਦੀ ਕੁਛ ਵੀ ਨਹੀਂ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੋਰਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ। ਪੰਜਾਬ ਸਰਕਾਰ ਮੁਰਦਾਬਾਦ,
ਵੱਖਰੇ ਹੀ ਤੌਰ ਦਾ ਅੱਖਾਂ ਸਾਹਮਣੇ ਯੁੱਧ ਹੁੰਦਾ ਪਿਆ ਚਮਕੌਰ ਦਾ। ਮੁਗਲਾਂ ਦੀ ਫੌਜ ਕਈ ਸੈਂਕੜੇ ਹਜ਼ਾਰ ਆ, ਮੌਤ ਨੂੰ ਮਖੌਲਾਂ ਪਿਆ ਕਰਦਾ ਦੀਦਾਰ।
ਹਾਏ ਹਾਏ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੌਤ ਨੂੰ ਮਖੌਲਾਂ ਪਿਆ ਕਰਦਾ ਦੀਦਾਰ ਆ।
ਪੰਜਾਬ ਸਰਕਾਰ ਹਾਏ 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 ਹਾਏ।
ਕੱਖ
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਿਰਾਲੀ ਜਿਹੀ ਮੌਜ ਆ, ਕੱਲਾ ਅਭਿਮਨਿਊ ਆ ਤੇ ਕੌਣ ਵਰਗੀ ਫੌਜ ਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੱਲਾ ਅਭਿਮਨਿਊ ਆ ਤੇ ਕੌਣ ਵਰਗੀ ਫੌਜ ਆ।
ਪੰਜਾਬ ਸਰਕਾਰ ਹਾਏ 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 ਹਾਏ। ਗੱਜ ਕੇ ਪਿੱਟੋ ਹਾਏ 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 ਹਾਏ।
ਬਿੱਟ ਬਿੱਟ ਤੱਕਦੇ ਸਿਤਾਰੇ ਨੇ ਆਕਾਸ਼ ਦੇ।
ਪੰਜਾਬ ਸਰਕਾਰ ਮੁਰਦਾਬਾਦ,
ਸਰਦਾਰ ਸਿੰਘ ਪਟਿਆਲਾ। ਬਿੱਟ ਬਿੱਟ ਤੱਕਦੇ ਸਿਤਾਰੇ ਨੇ ਆਕਾਸ਼ ਦੇ, ਪਿਤਾ ਏ ਖਲੋਤਾ ਕੋਲ ਪੁੱਤਰਾਂ ਦੀ ਲਾਸ਼ ਦੇ।
ਪੰਜਾਬ ਸਰਕਾਰ ਹਾਏ ਹਾਏ।
ਪਿਤਾ ਏ।
ਦੀ ਤਾਂ ਇਹੋ ਜਿਹੀਆਂ ਹੱਡੀਆਂ, ਅੱਜ ਮਿੱਟੀ ਦਾ ਤੇਲ ਨਹੀਂ, ਅੱਜ ਕੋਈ ਪੈਟਰੋਲ ਪਾ ਕੇ ਸਾੜ ਦਿਓ। ਉਹ ਜਿਨ੍ਹਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਕਿ ਸੌ ਰੁਪਈਆ ਦਿਹਾੜੀ ਤੇ ਮੁਲਾਜ਼ਮ ਸਾਰੇ ਜਿੰਨੇ ਵੱਡੇ ਛੋਟੇ ਇੰਨੇ ਤੰਗ ਆ ਕਿ ਇਹ ਮੁਲਾਜ਼ਮਾਂ ਦੀ ਇਸ ਸਰਕਾਰ ਨੇ ਕਦਰ ਨਹੀਂ ਕੀਤੀ, ਜਿਨ੍ਹਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਤਨਖਾਹਾਂ 'ਚ ਵਾਧਾ, ਪੈਨਸ਼ਨਾਂ, ਇਹਦੇ ਵਿੱਚ ਜਿੰਨੇ ਮੁਲਾਜ਼ਮ ਜਿੰਨੀਆਂ ਮੰਗਾਂ ਕਹੀਆਂ ਸੀ ਤਾਂ ਸਾਡੀ ਇੱਕ ਵੀ ਮੰਗ ਅਜੇ ਤੱਕ ਪੂਰੀ ਨਹੀਂ ਹੋਈ ਕਿ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਕਰਕੇ ਅੱਜ ਇਹੋ ਜਿਹਾ ਯੁੱਧ ਲਾ ਲਿਓ ਕਿ ਇਹ ਸਰਕਾਰ ਦੇ ਪੂਰਾ ਚੰਡੀਗੜ੍ਹ ਤੱਕ ਪਹੁੰਚਾ ਦਿਓ ਅੱਜ ਆਵਾਜ਼ਾਂ। ਇਹਨਾਂ ਕੁਛ ਕਹਿੰਦੀ ਕਿ ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਕਰਕੇ ਜਿਹੜੇ ਸਾਰੇ ਸਾਡੇ ਜਿੰਨੇ ਵੀ ਆਗੂ ਆਇਆ ਉਹਨਾਂ ਨੇ ਦਸ ਦਸ ਮਿੰਟ ਇਸ ਸਟੇਜ ਤੇ ਬੋਲਣਾ। ਇਹਨਾਂ ਕੁਛ ਕਹਿੰਦੀ ਸਾਰੇ ਦੂਰਾਂ ਦੂਰਾਂ ਤੋਂ ਕੋਨੇ ਕੋਨੇ ਤੋਂ ਆਇਆਂ ਦਾ ਧੰਨਵਾਦ ਕਿ ਅੱਜ ਪਿੱਛੇ ਮੁੜ ਕੇ ਨਹੀਂ ਦੇਖਣਾ। ਕਰੋ ਸਿਆਪਾ, ਰੱਜ ਕੇ ਪਿੱਟੋ। ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ, ਕਰੋ ਸਿਆਪਾ।
ਲੱਗਦਾ ਤਾਂ ਇਸ ਤਰ੍ਹਾਂ ਵੀ ਹੁਣ ਤੁਹਾਡੇ ਸਾਹਮਣੇ ਜ਼ਿਲ੍ਹਾ ਫਤਿਹਗੜ੍ਹ ਤੋਂ ਪ੍ਰਵੀਨ ਫ- ਬਾਲਾ ਫਤਿਹਗੜ੍ਹ ਤੋਂ ਵੱਡਾ ਜਥਾ ਲੈ ਕੇ ਆਏ। ਭੈਣ ਜੀ ਧੰਨਵਾਦ। ਇਹ ਇੱਧਰਲੇ ਪਾਸੇ ਬਿਠਾ ਲਓ, ਰੱਸੀ ਲੱਗੀ ਆ ਉਹਦਾ ਬੰਨ੍ਹ ਦਿਓ ਆਪਣਾ ਬੈਨਰ। ਇੱਕ ਪਿੱਛੇ ਜਥਾ ਤੇ ਹੁਣ ਭੈਣ ਜੀ ਹਰਿੰਦਰ, ਮੇਰੀ ਫੇਰ ਬੇਨਤੀ ਆ, ਜੇ ਸਾਡਾ ਆਗੂ ਕੋਈ ਪੰਜ ਸੱਤ ਮਿੰਟ ਲੈ ਜੂ, ਸਾਡੇ ਕੋਲ ਲਗਭਗ ਵੀਹ ਕੁ ਦੇ ਕਰੀਬ ਜਥੇਬੰਦੀਆਂ ਆ, ਉਹਨਾਂ ਨੇ ਗੱਲ ਆਪਣੀ ਕਰਨੀ ਆ। ਭੈਣ ਜੀ ਹਰਿੰਦਰ ਆਸ਼ਾ ਵਰਕਰ ਇੱਕ ਮੈਂ ਕਰਾਂ ਇਹ ਯਾਰ ਛੋਟੇ ਪਿੱਛੇ ਨੂੰ ਕਰਿਓ, ਧੁੱਪ ਪੈਂਦੀ। ਜਿਹੜੇ ਪੀਡਬਲਿਊ ਤਰਨ ਤਾਰਨ ਦੇ ਸਾਥੀਆਂ ਨੂੰ ਮੈਂ ਅੱਗੇ ਵੀ ਬੇਨਤੀ ਕੀਤੀ, ਉਹ ਝੰਡੇ ਆਪਣੇ ਇਕੱਤਰ ਕਰ ਲੈਣ।
ਜਿਹੜੀਆਂ ਸਾਡੀਆਂ ਭੈਣਾਂ ਆਸ਼ਾ ਵਰਕਰ ਆ, ਮਿਡ ਡੇ ਮੀਲ ਆ, ਆਂਗਨਵਾੜੀ ਵਰਕਰਾਂ ਆ, ਇਹਨਾਂ ਦੇ ਮਿਹਨਤਾਨੇ ਦੇ ਵਿੱਚ ਵਾਧਾ ਤਾਂ ਕੀ ਕਰਨਾ ਸੀਗਾ, ਇਹਨਾਂ ਨੇ ਜੋ ਮਿਲ ਰਿਹਾ ਬਕਾਇਆ ਸੀਗਾ ਜਾਂ ਜੋ ਮਿਲ ਰਿਹਾ ਮਿਹਨਤਾਨਾ ਸੀਗਾ, ਉਹਨਾਂ 'ਚ ਵੀ ਕਟੌਤੀਆਂ ਸ਼ੁਰੂ ਕਰ ਦਿੱਤੀਆਂ। ਸਾਡੀਆਂ ਆਸ਼ਾ ਵਰਕਰਾਂ ਦੇ ਕਿੰਨੇ ਮਿਹਨਤਾਨਿਆਂ ਤੇ ਇਹਨਾਂ ਨੇ ਐਦਾਂ ਦੀ ਕਲਮ ਚਲਾਤੀ ਕਿ ਸਾਡੇ ਪੈਸੇ ਤਾਂ ਘੱਟ ਹੋ ਗਏ। ਜਿਹੜੇ ਸਾਨੂੰ ਇਹਨਾਂ ਨੇ ਜਦੋਂ ਇਹਨਾਂ ਦੀ ਸਰਕਾਰ ਬਣਨੀ ਸੀ ਤਾਂ ਸਾਨੂੰ ਝੂਠੇ ਲਾਰਿਆਂ ਦੇ ਵਿੱਚ ਅੱਗੇ ਕੈਪਟਨ ਨੂੰ ਪਿੱਟਦੇ ਸੀ ਕਿ ਗੁਟਕਾ ਸਾਹਿਬ ਚੁੱਕ ਕੇ ਸਹੁੰ ਖਾ ਕੇ ਮੁੱਕਰ ਗਿਆ, ਭਗਵੰਤ ਮਾਨ ਨੂੰ ਕਿਹੜੀ ਕਿਹੜੀ ਜਗ੍ਹਾ ਤੇ ਪਿੱਟ ਗਏ। ਕਿਉਂਕਿ ਜਦੋਂ ਭਗਵੰਤ ਮਾਨ ਸਰਕਾਰ ਆਈ ਸੀ, ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡਾ ਪੱਚੀ ਸੌ ਰੁਪਏ ਤੋਂ ਪੰਜ ਹਜ਼ਾਰ ਰੁਪਈਆ ਕਰ ਦਿੱਤਾ ਜਾਊਗਾ, ਪਰ ਬੜੀ ਸ਼ਰਮ ਦੀ ਗੱਲ ਆ, ਪੰਜ ਹਜ਼ਾਰ ਕਰਨ ਦੀ ਬਜਾਏ ਜੋ ਸਾਨੂੰ ਸੌ ਪੰਜਾਹ ਰੁਪਈਆ ਹੋਰ ਵੀ ਮਿਲਦਾ ਸੀਗਾ, ਇਹਨਾਂ ਨੇ ਸਾਡੇ ਸਾਰਿਆਂ ਤੇ ਕਟੌਤੀ ਕਰ ਦਿੱਤੀ। ਸੋ ਅਸੀਂ ਹਾਰਨਾ ਨਹੀਂ ਆ, ਇਹਨਾਂ ਨੂੰ ਹਰਾਉਣਾ ਆ, ਕਿਉਂਕਿ ਸਾਡੇ ਕੋਲ ਏਕੇ ਦੀ ਬਰਕਤ ਵਾ। ਸਾਡੀਆਂ ਭੈਣਾਂ, ਸਾਡੇ ਵੀਰ, ਸਾਡੀ ਪੰਜਾਬ ਸਬਆਰਡੀਨੇਟਡ ਯੂਨੀਅਨ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦਿਨ ਰਾਤ ਖੜੀ ਆ। ਅਸੀਂ ਇਹਨਾਂ ਦੀ ਅਗਵਾਈ ਹੇਠ ਜਿੱਥੇ ਲੜਾਈ ਲੜ ਹੁੰਦੀ ਆ, ਪਾਰਲੀਮੈਂਟ, ਵਿਧਾਨ ਸਭਾ, ਜਿੱਥੇ ਤੱਕ ਸਾਨੂੰ ਪਹੁੰਚਣਾ ਪਊਗਾ ਅਸੀਂ ਪਹੁੰਚਾਂਗੇ। ਧੰਨਵਾਦ।
ਮਿਹਰਬਾਨੀ।
ਨੂੰ ਸਰਕਾਰ ਤੋਂ ਹੱਲ ਕਰਾਉਣ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਜੁੜੇ ਹੋਏ ਹੋ। ਸੋ ਅੱਜ ਪੰਜਾਬ ਦੇ ਜੋ ਹਾਲਾਤ ਨੇ, ਤਕਰੀਬਨ ਸਾਰੇ ਵਰਗ ਜਿਹੜੇ ਆ ਉਹ ਸੰਘਰਸ਼ ਦੇ ਰਾਹ ਤੇ ਪਏ ਹੋਏ ਆ। ਤੇ ਜਿਹੜਾ ਸਰਕਾਰ ਦਾ ਰਵੱਈਆ ਸਾਥੀਓ, ਉਹ ਤੁਸੀਂ ਵੇਖਿਆ ਕਿ ਪਿਛਲੇ ਦਿਨੀ।
ਬਹੁਤ ਸਾਰੀਆਂ ਭੈਣਾਂ ਜਾਈ ਜਾ ਰਹੀਆਂ।
ਸੋ ਇਵੇਂ ਪ੍ਰਾਪਤੀਆਂ ਨਹੀਂ ਹੁੰਦੀਆਂ, ਪ੍ਰਾਪਤੀਆਂ ਤਾਂ ਲੜ ਕੇ ਹੀ ਹੋਣੀਆਂ ਨੇ। ਨਾਰਾ ਇੱਕ ਲਾਈਏ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਿਛਲੇ ਸਾਥੀ ਨਹੀਂ ਬੋਲਦੇ। ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਤਿਕਾਰਯੋਗ ਪ੍ਰਧਾਨਗੀ ਮੰਡਲ 'ਚ ਬੈਠੇ All India State Government Employee Federation ਦੇ ਸਾਡੇ ਵੱਡੇ ਆਗੂ ਸ਼ਸ਼ੀਕਾਂਤ ਜੀ, ਪੰਜਾਬ ਸੋਲੀਅਰ ਸਾਹਿਬ ਫੈਡਰੇਸ਼ਨ ਦੇ ਪ੍ਰਧਾਨ ਸਾਥੀ ਰਾਣਾ ਜੀ, ਸਮੁੱਚੀ ਟੀਮ, ਕੋਨੇ-ਕੋਨੇ ਤੋਂ ਆਏ ਹੋਏ ਭੈਣੋ ਤੇ ਵੀਰੋ, ਮੇਰੇ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਬੜੀ ਡਿਟੇਲ ਦੇ ਵਿੱਚ ਗੱਲ ਸਾਂਝੀ ਕੀਤੀ ਹੈ। ਇਹ ਮਾਨ ਦੀ ਸਰਕਾਰ ਜਿਹੜੀ ਕਿਸੇ ਸਮੇਂ ਦੇ ਉੱਤੇ ਗੱਲ ਪ੍ਰਚਾਰ
ਸ਼ੋਸ਼ਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੀਂ ਸਿੱਖਿਆ ਨੀਤੀ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਖਜ਼ਾਨੇ ਦਾ ਉਜਾੜਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹ ਕਮਿਸ਼ਨ ਦੇ ਬਕਾਏ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰੋਬੇਸ਼ਨ ਪੀਰੀਅਡ ਦੇ ਨਾਂ ਤੇ ਸ਼ੋਸ਼ਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰੀ ਸਕੇਲ ਡਬਲ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੱਜੀਆਂ ਟੈਕਸ ਕੱਟਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਕੇਸ ਦਰਜ ਕਰਨ ਵਾਲੀ ਸਰਕਾਰ ਮੁਰਦਾਬਾਦ, ਪੰਜਾਬ ਕਾਲਜ ਫੈਡਰੇਸ਼ਨ ਜਿੰਦਾਬਾਦ, All India State Government Employee Federation ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡੇ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਪੱਕੇ ਕਰੋ, ਪੱਕੇ ਕਰੋ,
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਵੀਂ ਸਿੱਖਿਆ ਨੀਤੀ ਮੁਰਦਾਬਾਦ, ਨਵੀਂ ਸਿੱਖਿਆ ਨੀਤੀ ਮੁਰਦਾਬਾਦ।
ਸਾਨੂੰ ਵਿੱਚ ਬੰਦੇ ਚਾਰ ਮਿੰਟ
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।